ਨਵਰਾਤਰੀ ਕਦੋਂ ਸ਼ੁਰੂ ਹੋ ਰਹੀ ਹੈ ਤੇ ਇਸ ਦਾ ਸ਼ੁਭ ਮੂਰਤ ਤੇ ਕਲਸ਼ ਦੀ ਸਥਾਪਨਾ ਦੋਸਤੋ ਨਵਰਾਤਰੀ ਦਾ ਆਰੰਭ ਇਸ ਸਾਲ 3 ਅਕਤੂਬਰ ਨੂੰ ਹੋ ਰਿਹਾ ਹੈ ਤੇ ਇਸ ਵਾਰ ਮਾਤਾ ਦੁਰਗਾ ਦਾ ਆਗਮਨ ਪਾਲਕੀ ਤੇ ਹੋਵੇਗਾ ਮਾਤਾ ਦੁਰਗਾ ਹਰ ਵਾਰ ਅਲੱਗ-ਅਲੱਗ ਸਵਾਰੀ ਤੇ ਸਵਾਰ ਹੋ ਕੇ ਆਉਂਦੀ ਹੈ ਨਵਰਾਤਰੀ ਚ ਮਾ ਦੁਰਗਾ ਕਿਸ ਤੇ ਸਵਾਰ ਹੋ ਕੇ ਆਉਣਗੇ ਇਹ ਇਸ ਤੇ ਨਿਰਪਰ ਕਰਦਾ ਹੈ ਕਿ ਨਵਰਾਤਰੀ ਦਾ ਸ਼ੁਭ ਆਰੰਭ ਕਿਸ ਦਿਨ ਹੋ ਰਿਹਾ ਹੈ ਜੇਕਰ ਨਵਰਾਤਰੀ ਦਾ ਆਰੰਭ ਮੰਗਲਵਾਰ ਤੇ ਸ਼ਨੀਵਾਰ ਦੇ ਦਿਨ ਹੁੰਦਾ ਹੈ ਤਾਂ ਮਾਂ ਦੁਰਗਾ ਦੀ ਸਵਾਰੀ ਘੋੜਾ ਮੰਨੀ ਜਾਂਦੀ ਹੈ ਪਰ ਜੇਕਰ ਨਵਰਾਤਰੀ ਵੀਰਵਾਰ ਜਾਂ ਸ਼ੁੱਕਰਵਾਰ ਨੂੰ ਸ਼ੁਰੂ ਹੁੰਦੀ ਹੈ ਤਾਂ ਮਾਤਾ ਦੁਰਗਾ ਦੀ ਸਵਾਰੀ ਢੋਲੀ ਜਾਂ ਪਾਲਕੀ ਮੰਨੀ ਜਾਂਦੀ ਹੈ ਜੇਕਰ ਇਸ ਦਾ ਆਰੰਭ ਐਤਵਾਰ ਤੇ ਸੋਮਵਾਰ ਦੇ ਦਿਨ ਹੁੰਦਾ ਹੈ ਤਾਂ ਮਾਂ ਦੁਰਗਾ ਦੀ ਸਵਾਰੀ ਹਾਥੀ ਹੁੰਦੀ ਹੈ ਜੋ ਕਿ ਸਭ ਤੋਂ ਸ਼ੁਭ ਮੰਨੀ ਜਾਂਦੀ ਹੈ ਇਸ ਵਾਰ ਮਾਂ ਦੁਰਗਾ ਪਾਲਕੀ ਤੇ ਸਵਾਰ ਹੋ ਕੇ ਆਉਣਗੇ ਮੰਨਿਆ ਜਾਂਦਾ ਹੈ ਕਿ ਮਾਤਾ ਦੁਰਗਾ ਦਾ ਪਾਲਕੀ ਤੇ ਸਵਾਰ ਹੋ ਕੇ ਆਉਣਾ ਉਹਨਾਂ ਦੇ ਪਕਤਾਂ ਦੇ ਜੀਵਨ 'ਚ ਆਰਥਿਕ ਸੰਕਟ ਨੂੰ ਦੂਰ ਕਰ ਦੇਵੇਗਾ। ਦੋਸਤੋ ਆਓ ਹੁਣ ਜਾਣਦੇ ਹਾਂ ਨਵਰਾਤਰੀ ਕਦੋਂ ਤੋਂ ਕਦੋਂ ਤੱਕ ਹੈ ਤੇ ਨਾਲ ਹੀ ਮਾ ਦੁਰਗਾ ਦੀ ਪਾਲਕੀ ਤੇ ਆਉਣ ਨਾਲ ਇੰਨਾਂ ਗੱਲਾਂ ਦਾ ਅੰਦਾਜ਼ਾ ਲਗਾਇਆ ਜਾ ਰਿਹਾ ਹੈ। ਜੋਤਿਸ਼ ਤੇ ਧਰਮ ਦੀ ਜਾਣਕਾਰੀ ਰੱਖਣ ਵਾਲੇ ਦੱਸਦੇ ਹਨ ਕਿ ਮਾਤਾ ਦੁਰਗਾ ਦੀ ਸਵਾਰੀ ਜਦੋਂ ਡੋਲੀ ਜਾਂ ਫਿਰ ਪਾਲਕੀ ਤੇ ਆਉਂਦੀ ਹੈ ਤਾਂ ਇਹ ਚੰਗੇ ਸੰਕੇਤ ਨਹੀਂ ਹਨ। ਮਾਤਾ ਦੁਰਗਾ ਦਾ ਪਾਲਕੀ ਤੇ ਆਉਣਾ ਸਾਰਿਆਂ ਲਈ ਚਿੰਤਾ ਦੌਣ ਵਾਲਾ ਵਿਸ਼ਾ ਹੈ ਅਰਥਵਿਵਸਥਾ ਡਿੱਗਣ ਨਾਲ ਲੋਕਾਂ ਦੇ ਕੰਮ ਤੰਦੇ ਮੰਦੇ ਪੈਣ ਦੀ ਆਕੰਸ਼ਾ ਰਹਿੰਦੀ ਹੈ ਨਾਲ ਹੀ ਦੇਸ਼ 'ਚ ਮਹਾਮਾਰੀ ਫੈਲਣ ਦਾ ਵੀ ਡਰ ਲੱਗਿਆ ਰਹਿੰਦਾ ਹੈ ਲੋਕਾਂ ਨੂੰ ਇਸੇ ਵੱਡੀ ਸਮੱਸਿਆ ਜਾਂ ਫਿਰ ਸੰਕਟ ਦਾ ਸਾਹਮਣਾ ਵੀ ਕਰਨਾ ਪੈ ਸਕਦਾ ਹੈ ਸੇਤ ਵਿੱਚ ਕਾਫੀ ਦਿੱਕਤਾਂ ਦੇਖਣ ਨੂੰ ਮਿਲ ਸਕਦੀਆਂ ਹਨ ਨਵਰਾਤਰੀ ਦੇ 9 ਦਿਨਾਂ ਚ ਮਾਂ ਦੇ 9 ਰੂਪਾਂ ਦੀ ਪੂਜਾ ਅਰਚਨਾ ਕੀਤੀ ਜਾਂਦੀ ਹੈ ਮਨ ਨੂੰ ਖੁਸ਼ ਕਰਨ ਦੇ ਲਈ ਭਗਤ ਵਰਤ ਵੀ ਰੱਖਦੇ ਹਨ ਦੋਸਤੋ ਇਸ ਵਾਰ 9 ਦਿਨ ਤੱਕ ਵਰਤ ਰੱਖਿਆ ਜਾਵੇਗਾ ਅਸ਼ਟਮੀ ਨੌਮੀ ਤੇ ਸ਼ੁਭ ਸੰਜੋਗ ਬਣ ਰਿਹਾ ਹੈ ਧਾਰਮਿਕ ਮੰਨਤਾ ਅਨੁਸਾਰ ਨਵਰਾਤਰੀ ਉਦਰਾਣ વિધિ vidhan ਨਾਲ માતા દુર્ગા ਦੀ ਪੂਜਾ ਹੁੰਦੀ ਹੈ ਤੇ ਉਹਨਾਂ ਦੇ ਭਗਤਾਂ ਦੀਆਂ ਮਨੋ ਕਾਮਨਾਵਾਂ ਪੂਰੀਆਂ ਹੁੰਦੀਆਂ ਹਨ ਅਸ਼ਵਿਨ ਮਹੀਨੇ ਦੇ ਸ਼ੁਕਲ ਪੱਖ ਦੀ પ્રતિ ਪਰਦਾ ਮੀਤੀ ਨੂੰ ਨਵਰਾਤਰੀ ਸ਼ੁਰੂ ਹੋ ਰਹੀ ਹੈ ਇਹ ਦਿਨ ਬੇहद ਹੀ ਖਾਸ ਹੋਵੇਗਾ ਕਿਉਂਕਿ ਨਵਰਾਤਰੀ ਦਾ ਤਿਹਾਰ ਸ਼ੁਰੂ ਹੋਵੇਗਾ 3 ਅਕਤੂਬਰ ਨੂੰ ਹਾਲਾਂਕਿ 2 ਅਕਤੂਬਰ ਨੂੰ ਸੂਰਜ ਗ੍ਰਹਿਣ ਵੀ ਲੱਗੇਗਾ ਨਵਰਾਤਰੀ ਦਾ ਤਿਹਾਰ 12 ਅਕਤੂਬਰ ਤੱਕ ਚੱਲੇਗਾ ਦੋਸਤੋ ਹੁਣ ਜਾਣਦੇ ਹਾਂ ਕਲਚ ਦੀ ਸਥਾਪਨਾ ਦਾ ਮੂਰਤ ਨਵਰਾਤਰੀ ਦੇ ਪਹਿਲੇ ਦਿਨ ਕਲਸ਼ ਦੀ ਸਥਾਪਨਾ ਹੁੰਦੀ ਹੈ ਮਾ ਦੁਰਗਾ ਦੇ ਪਹਿਲੇ ਸਵਰੂਪ ਮਾ ਸ਼ੈਲ ਪੁੱਤਰੀ ਦੀ ਪੂਜਾ ਹੁੰਦੀ ਹੈ ਜੇਕਰ ਤੁਸੀਂ ਵੀ ਇਸ ਸਾਲ ਕਲਸ਼ੀ ਸਥਾਪਨਾ ਕਰਨ ਜਾ ਰਹੇ ਹੋ ਤਾਂ ਇਸ ਦੇ ਲਈ 3 ਅਕਤੂਬਰ ਭਾਵ ਨਵਰਾਤਰੀ ਦਾ ਪਹਿਲਾ ਦਿਨ ਬਹੁਤ ਹੀ ਸ਼ੁਭ ਹੋਵੇਗਾ ਸਵੇਰੇ 6:19 ਤੋਂ ਲੈ ਕੇ 7:20 ਤੱਕ ਭਾਵ 1 ਘੰਟੇ ਦਾ ਮੂਰਤ ਦਾ ਸਮਾਂ ਮਿਲ ਰਿਹਾ ਹੈ ਜਦੋਂ ਤੁਸੀਂ ਕਲਸ਼ ਦੀ ਸਥਾਪਨਾ ਕਰ ਸਕੋਗੇ ਉਂਝ ਇੱਕ ਹੋਰ ਮੂਰਤ ਹੈ ਜਿਸ ਨੂੰ ਅwijit ਮੂਰਤ ਵੀ ਕਿਹਾ ਜਾਂਦਾ ਹੈ ਜੋ ਕਿ 11:05 ਤੋਂ ਲੈ ਕੇ 12 ਮਿੰਟ ਤੱਕ ਰਹੇਗਾ ਤਾਂ ਤੁਸੀਂ ਇਸ ਸਮੇਂ ਵੀ ਆਪਣੇ ਘਰ ਚ ਕਲਸ਼ ਦੀ ਸਥਾਪਨਾ ਕਰ ਸਕਦੇ ਹੋ ਇਸ ਦੇ ਨਾਲ ਇਸ ਗੱਲ ਦਾ ਵੀ ਧਿਆਨ ਰੱਖੋ ਕਿ ਦੋ ਮੂਰਤ ਰਹਿਣਗੇ ਕਲਸ਼ ਸਥਾਪਨਾ ਦੇ ਲਈ ਪੂਜਾ ਵਿਧੀ ਦੋਸਤੋ ਤੁਸੀਂ ਸਵੇਰੇ ਉੱਠ ਕੇ ਜਲਦੀ ਇਸ਼ਨਾਨ ਕਰਨਾ ਹੈ ਉਸ ਤੋਂ ਬਾਅਦ ਪੂਜਾ ਦੇ ਸਥਾਨ ਤੇ ਗੰਗਾ ਜਲ ਛਿੜਕ ਕੇ ਸ਼ੁੱਧ ਕਰ ਲੋ ਇਹ ਕਲਸ਼ ਸਥਾਪਨਾ ਵਾਲੇ ਦਿਨ ਦੀ ਗੱਲ ਕਰ ਰਹੇ ਹਾਂ ਘਰ ਦੇ ਮੰਦਰ ਵਿੱਚ ਦੀਵਾ ਜਗਾਓ ਮਾਤਾ ਦੁਰਗਾ ਨੂੰ ਗੰਗਾ ਜਲ ਨਾਲ ਅਭਿਸ਼ੇਕ ਕਰਕੇ ਅਕਸ਼ਤ ਸੰਧੂਰ ਨਾਲ ਫੁੱਲ ਅਰਪਿਤ ਕਰੋ ਪ੍ਰਸ਼ਾਦ ਦੇ ਰੂਪ ਵਿੱਚ ਫਲ ਤੇ ਮਿਠਾਈਆਂ ਵੀ ਜ਼ਰੂਰ ਚੜ੍ਹਾਓ ਸਤ ਤਸ਼ੀ ਦਾ ਪਾਠ ਤੁਸੀਂ ਜ਼ਰੂਰ ਕਰੋ ਪੂਜਾ ਦੀ ਸਮੱਗਰੀ ਚ ਕੀ ਕੀ ਲੱਗੇਗਾ ਦੋਸਤੋ ਕਲਸ਼ ਸਥਾਪਨਾ ਚ ਪੂਜਾ ਸਮੱਗਰੀ ਚ ਤਹਾਨੂੰ ਲਾਲ ਚੁੰਨੀ ਲਾਲ ਕੱਪੜੇ ਮੌਲੀ ਸ਼ਿੰਗਾਰ ਦਾ ਸਮਾਨ ਦੀਵਾ ਕਿਉਂ ਜਾ ਤੇਲ ਤੂਫ ਨਾਰੀਅਲ ਚੌਲ ਹੁਮਕਮ ਫਲ ਦੇਵੀ ਮਾਤਾ ਦੀ ਪ੍ਰਤਿਮਾ ਪਾਨ ਸੁਪਾਰੀ ਲੌਂਗ ਇਲਾਇਚੀ ਮਿਸਰੀ ਕਪੂਰ ਫਲ ਮਠਾਈਆਂ ਇਹਨਾਂ ਚੀਜ਼ਾਂ ਦਾ ਇਸਤੇਮਾਲ ਕਰ ਸਕਦੇ ਹਾਂ ਕਲਚ ਸਥਾਪਨਾ ਚ ਸਾਫ ਕਲਚ ਦਾ ਇਸਤੇਮਾਲ ਕੀਤਾ ਜਾਂਦਾ ਹੈ ਦੋਸਤੋ ਜੇਕਰ ਤੁਸੀਂ ਨਵਰਾਤਰੀ ਦੇ ਦਿਨ ਬਰਤ ਰੱਖਦੇ ਹਾਂ ਤਾਂ ਤੁਹਾਨੂੰ ਨਵਰਾਤਰੀ ਦੇ ਨੌ ਨਿਜ਼ਮ ਜਰੂਰ ਪਤਾ ਹੋਣੇ ਚਾਹੀਦੇ ਹਨ ਆਓ ਜਾਣਦੇ ਹਾਂ ਉਹ ਕਿਹੜੇ ਨਿਜ਼ਮ ਹਨ ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਮਾਂ ਲਕਸ਼ਮੀ ਦਾ ਅਸ਼ੀਰਵਾਦ ਤੁਹਾਡੇ ਤੇ ਹਮੇਸ਼ਾ ਬਣਿਆ ਰਹੇ ਤਾਂ ਇਸ ਵੀਡੀਓ ਨੂੰ ਇੱਕ ਲਾਈਕ ਕਰਕੇ ਸਾਡੇ ਇਸ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਤੇ ਕਮੈਂਟ ਬਾਕਸ ਵਿੱਚ ਜੈ ਮਾਂ ਲਕਸ਼ਮੀ ਲਿਖ ਕੇ ਆਪਣੀ ਹਾਜ਼ਰੀ ਜਰੂਰ ਲਗਵਾਓ ਨੰਬਰ 1 ਪੂਜਾ ਪਾਠ ਚ ਮੰਤਰ ਉਚਾਰਨ ਚ ਗਲਤੀਆਂ ਕਰੋ ਇਸਦਾ ਤੁਸੀਂ ਧਿਆਨ ਰੱਖਣਾ ਹੈ ਪੂਜਾ ਦੀ ਜਗਾ ਜਾਂ ਘਰ ਵਿੱਚ ਗੰਦਗੀ ਬਿਲਕੁਲ ਵੀ ਨਹੀਂ ਹੋਣੀ ਚਾਹੀਦੀ ਇਸ ਦੇ ਨਾਲ ਵਰਤ ਰੱਖਣ ਵਾਲੇ ਵਿਅਕਤੀ ਨੂੰ ਗੰਦੇ ਜਾਂ ਫਿਰ ਬਿਨਾਂ ਨਹਾਏ ਕੱਪੜੇ ਪੁੱਲ ਕੇ ਵੀ ਨਹੀਂ ਪਾਉਣੇ ਚਾਹੀਦੇ ਨੰਬਰ 2 ਨਵਰਾਤਰੀ ਉਦਰਾਣ ਤੁਹਾਨੂੰ ਦਿਨ ਚ ਨਹੀਂ ਸੋਣਾ ਚਾਹੀਦਾ ਮਾਸ ਸ਼ਰਾਬ ਦਾ ਸੇਵਨ ਨਾ ਕਰੋ ਤੇ ਸਾਦਾ ਭੋਜਨ ਹੀ ਖਾਓ ਇਸ ਦੇ ਨਾਲ ਵਰਤ ਵਾਲੇ ਘਰ ਚ ਕੋਈ ਦੂਸਰਾ ਮੈਂਬਰ ਵੀ ਇਸ ਤਰ੍ਹਾਂ ਨਾ ਕਰੇ ਦੋਸਤੋ ਤੁਸੀਂ ਜੇਕਰ ਭੋਜਨ ਛੱਡ ਕੇ ਵਰਤ ਰੱਖ ਰਹੇ ਹੋ ਤਾਂ ਕੋਈ ਗੱਲ ਨਹੀਂ ਪਰ ਤੁਸੀਂ ਫਲਹਾਰ ਦੇ ਨਿਯਮਾਂ ਦਾ ਪਾਲਨ ਜ਼ਰੂਰ ਕਰੋ ਤੇ ਬਾਰ ਬਾਰ ਫਲ ਨਾ ਖਾਓ ਦਿਨ ਚ ਸਿਰਫ ਦੋ ਸਮੇ ਹੀ ਖਾਲ ਖਾਓ ਨੰਬਰ 3 ਖਾਣੇ ਚ ਅਨਾਜ ਤੇ ਨਮਕ ਦਾ ਸੇਵਨ ਨਹੀਂ ਕਰਨਾ ਚਾਹੀਦਾ ਅਨਾਜ ਤੇ ਬਦਲੇ ਸੰਘਾੜੇ ਦਾ ਆਟਾ ਸਾਬੂਦਾਣਾ ਸਿੰਧ ਦਾ ਨਮਕ ਫਾਲਤੀ ਆਲੂ ਦਾ ਸੇਵਨ ਜ਼ਰੂਰ ਕਰੋ ਜੇਕਰ ਦੁਰਗਾ ਚਾਲੀਸਾ ਸप्तत시 ਪਾਟੀਆਂ ਚੰਡੀ ਪਾਠ ਪੜ ਰਹੇ ਹੋ ਤਾਂ ਇਸ ਦੇ ਨਿਯਮਾਂ ਦਾ ਪਾਲਣ ਵੀ ਜਰੂਰ ਕਰੋ ਇਹਨਾਂ ਦਾ ਪਾਠ ਕਰਦੇ ਹੋਏ ਵਿੱਚ ਕਿਸੇ ਦੂਸਰੇ ਨਾਲ ਗੱਲ ਨਾ ਕਰੋ ਨੰਬਰ 4 ਨਵਰਾਤਰੀ ਉਦਾਰਣ ਵਿਅਕਤੀ ਨੂੰ ਦਾੜੀ ਨਾ ਤੇ ਵਾਲ ਨਹੀਂ ਕਟਵਾਉਣੇ ਚਾਹੀਦੇ ਨਵਰਾਤਰੀ ਉਦਾਰਣ ਕੁਝ ਇਸ ਤਰ੍ਹਾਂ ਦੀਆਂ ਚੀਜ਼ਾਂ ਹਨ ਜਿਨ੍ਹਾਂ ਨੂੰ ਭੁੱਲ ਕੇ ਵੀ ਨਹੀਂ ਕਰਨਾ ਚਾਹੀਦਾ ਨਹੀਂ ਤਾਂ ਵਿਅਕਤੀ ਦੇ ਜੀਵਨ ਚ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਆ ਜਾਂਦੀਆਂ ਹਨ ਆਓ ਜਾਣਦੇ ਹਾਂ ਉਹਨਾਂ ਗਲਤੀਆਂ ਬਾਰੇ ਜੋ ਨਮਰਾਤਰੀ ਵਿੱਚ ਭੁੱਲ ਕੇ ਵੀ ਨਹੀਂ ਕਰਨੀਆਂ ਚਾਹੀਦੀਆਂ ਨੰਬਰ 1 ਨవరాత్రి ਚ ਕੁੜੀਆਂ ਦਾ ਦਿਲ ਨਾ ਦਿਖਾਓ ਭਾਰਤੀ ਪਰੰਪਰਾ ਚ ਕੁੜੀਆਂ ਨੂੰ ਮਾਂ ਦੁਰਗਾ ਦਾ ਰੂਪ ਮੰਨਿਆ ਜਾਂਦਾ ਹੈ ਇਸ ਕਰਕੇ ਨవరాత్రి ਦੇ ਇਸ ਪਵਿੱਤਰ ਸਮੇਂ ਚ ਤੁਸੀਂ ਕੰਨਿਆ ਪੂਜਨ ਤੇ ਕਲਸ਼ ਦੀ ਪੂਜਾ ਕਰਨੀ ਹੈ ਇਸ ਨਾਲ ਤੁਹਾਨੂੰ ਸ਼ੁਭਫਲਾਂ ਦੀ ਪ੍ਰਾਪਤੀ ਹੋਵੇਗੀ ਕਿਸੇ ਵੀ ਕੁੜੀ ਦਾ અપਮਾਨ ਹੋਣ ਤੇ ਮਾਂ ਦੁਰਗਾ ਨਰਾਜ ਹੋ ਜਾਂਦੀ ਹੈ ਕਿਸੇ ਵੀ ਜ਼ਰੂਰਤਮੰਦ ਜਾਂ ਕੁੜੀ ਨੂੰ ਆਪਣੇ ਘਰ ਤੋਂ ਖਾਲੀ ਹੱਥ ਨਾ ਜਾਣ ਦਿਓ ਕੁੜੀਆਂ ਦੀ ਮਦਦ ਕਰਨ ਨਾਲ ਮਾਂ ਦੁਰਗਾ ਖੁਸ਼ ਹੁੰਦੀ ਹੈ ਤੇ ਜ਼ਰੂਰਤਮੰਦ ਲੋਕਾਂ ਦੀ ਮਦਦ ਕਰਨ ਨਾਲ ਮਾਂ ਦੁਰਗਾ ਦੀ ਕਿਰਪਾ ਹਮੇਸ਼ਾ ਤੁਹਾਡੇ ਤੇ ਬਣੀ ਰਹਿੰਦੀ ਹੈ ਨੰਬਰ 2 ਘਰ ਨੂੰ ਸੁੰਨਾ ਨਾ ਛੱਡੋ ਜੇਕਰ ਤੁਸੀਂ ਆਪਣੇ ਘਰ ਵਿੱਚ ਕਲਸ਼ ਦੀ ਸਥਾਪਨਾ ਕੀਤੀ ਹੈ ਤਾਂ ਮਾਤਾ ਦੀ ਚੌਂਕੀ ਦਾ ਖੰਡ ਦੀਪ ਜਲਾਇਆ ਹੈ ਤਾਂ ਤੁਸੀਂ ਘਰ ਨੂੰ ਬਿਲਕੁਲ ਵੀ ਸੁੰਨਾ ਨਹੀਂ ਛੱਡਣਾ ਕਿਉਂਕਿ ਜੋ ਦੀਵਾ ਸਾਡੀ ਆਸਤਾ ਤੇ ਮਾਂ ਦੇ ਸਨਮਾਨ ਦਾ ਪ੍ਰਤੀਕ ਹੈ ਜੇਕਰ ਕਿਸੇ ਜਾਨਵਰ ਨੇ ਜਾਂ ਫਿਰ ਕਿਸੇ ਹੋਰ ਕਾਰਨ ਉਹ ਬੁੱਝ ਗਿਆ ਤਾਂ ਇਹ ਸਾਡੇ ਲਈ ਮੁਸੀਬਤ ਬਣ ਸਕਦਾ ਹੈ ਇਸ ਦੇ ਨਾਲ ਇਹਨਾਂ ਦਿਨਾਂ 'ਚ ਬਾਦ ਵਿਵਾਦ ਤੋਂ ਵੀ ਦੂਰ ਰਹਿਣਾ ਹੈ ਨਵਰਾਤਰੀ ਦੇ ਇਸ ਪਵਿੱਤਰ ਸਮੇਂ 'ਚ ਤੁਸੀਂ ਬਿਲਕੁਲ ਸਾਦਾ ਜੀਵਨ ਬਤੀਤ ਕਰਨਾ ਹੈ ਤੇ ਭਗਵਾਨ ਦੀ ਭਗਤੀ ਕਰਨੀ ਹੈ ਜੋ ਲੋਕ ਪੂਰੀ ਸ਼ਰਦਾ ਭਗਤੀ ਨਾਲ ਮਾਂ ਦੀ ਅराधना ਕਰਦੇ ਹਨ ਉਹਨਾਂ ਨੂੰ ਫਲ ਜ਼ਰੂਰ ਪ੍ਰਾਪਤ ਹੁੰਦਾ ਹੈ ਇਸ ਸਮੇਂ ਤੁਹਾਡੇ ਮਨ ਚ ਕੋਈ ਸ਼ੰਕਾ ਹੈ ਜਾਂ ਫਿਰ ਲੋਭ ਹੈ ਤਾਂ ਮਨ ਦੀ ਸ਼ਾਂਤੀ ਭੰਗ ਹੋ ਜਾਂਦੀ ਹੈ ਦੋਸਤੋ ਇਹ ਕੁਝ ਗੱਲਾਂ ਸਨ ਜੋ ਤੁਹਾਨੂੰ ਨਵਰਾਤਰੀ ਚ ਕਰਨ ਤੋਂ ਬਚਣਾ ਚਾਹੀਦਾ ਹੈ ਨਵਰਾਤਰੀ ਦੇ ਨਿਯਮਾਂ ਦਾ ਧਿਆਨ ਨਾਲ ਪਾਲਣ ਕਰੋ ਤੇ ਨਵਰਾਤਰੀ ਦਾ ਵਰਤ ਰੱਖੋ ਜਿਸ ਨਾਲ ਮਾਂ ਲక్ష్ਮੀ ਦੀ ਕਿਰਪਾ ਤੁਹਾਡੇ ਤੇ ਹਮੇਸ਼ਾ ਬਣੀ ਰਹੇਗੀ ਤੇ ਤੁਹਾਡੇ ਘਰ ਵਿੱਚ ਸੁੱਖ ਖੁਸ਼ੀ ਆਲੀ ਦਾ ਬਾਸ ਹੋਵੇਗਾ ਦੋਸਤੋ ਇਹ ਸਾਰੀ ਜਾਣਕਾਰੀ ਜਨਰੁਚੀ ਨੂੰ ਧਿਆਨ ਵਿੱਚ ਰੱਖ ਕੇ ਦਿੱਤੀ ਜਾ ਰਹੀ ਹੈ ਵਾਸਤੂ ਸ਼ਾਸਤਰ ਦੇ ਉਪਾਅਾਂ ਨੂੰ ਆਪਣੀ ਆਸਤਾ ਤੇ ਵਿਸ਼ਵਾਸ ਤੇ ਹੀ ਅਜਮਾਓ ਵੀਡੀਓ ਦਾ ਅਦੇਸ਼ ਤੁਹਾਨੂੰ ਬਸ ਬਿਹਤਰ ਸਲਾਹ ਦੇਣਾ ਹੈ ਇਸ ਬਾਰੇ ਅਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਦਾਵਾ ਨਹੀਂ ਕਰਦੇ ਜੇਕਰ ਅੱਜ ਦੀ ਜਾਣਕਾਰੀ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜਰੂਰ ਕਰਨਾ ਤੇ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਮਿਲਦੇ ਹਾਂ ਅਗਲੀ ਵੀਡੀਓ 'ਚ ਤਦ ਤੱਕ ਲਈ ਆਪਣਾ ਖਿਆਲ ਰੱਖਣਾ ਧੰਨਵਾਦ ਜੀ